ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਚੌਵੀ ਤਰੀਕ ਦੇ ਮੌਸਮ ਦੀ ਕਿ ਕਿਹੋ ਜਿਹਾ ਮੌਸਮ ਰਹੂਗਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel mosam punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਦੋਸਤੋ ਕਿ ਤੁਹਾਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਕਿਸ ਤਰ੍ਹਾਂ ਲੱਗਦੀ ਹੈ ਤੇ ਬਾਕੀ ਤੁਹਾਡੇ ਤੱਕ ਕਿਸਾਨ ਜਥੇਬੰਦੀਆਂ ਦੀ ਜੋ ਵੀ ਅਪਡੇਟ ਆ ਰਹੀ ਹੈ ਸਮੇਂ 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 ਤੇ ਉਹ ਵੀ ਸਾਂਝੀ ਕਰ ਰਹੇ ਹਾਂ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਉਹ ਦੇਖ ਪਾ ਰਹੇ ਹਾਂ ਇਸ ਸਮੇਂ। ਦੇਖੋ ਦੋਸਤੋ ਕਿ ਜਿਹੜਾ ਇਹ ਸੈਟਲਾਈਟ ਹੈ ਭਾਰਤੀ ਮੌਸਮ ਵਿਗਿਆਨ ਦਾ, ਅੱਜ ਦਾ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਦਿਖਾਈ ਦੇ ਰਿਹਾ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਮੀਂਹ ਵਰਗੇ ਹਾਲਾਤ ਜਾਂ ਬੱਦਲਵਾਈ ਨੇੜੇ ਤੇੜੇ ਨਹੀਂ ਦਿਖਾਈ ਦੇ ਰਹੀ। ਇਹ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ, ਅਫੀਸ਼ੀਅਲ ਸਾਈਟ ਦਾ ਸੈਟਲਾਈਟ, ਉਸ ਦੀ ਤਸਵੀਰ ਦਿਖਾ ਰਿਹਾ ਤੁਹਾਨੂੰ, ਦਿਖਾ ਰਿਹਾ ਦੋਸਤੋ ਹਰਿਆਣੇ ਦਾ ਵੀ। ਤੇ ਹਰਿਆਣਾ ਦੇ ਵਿੱਚ ਵੀ ਦੇਖ ਸਕਦੇ ਹੋ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੈ। ਇੱਧਰ ਰਾਜਸਥਾਨ ਵਾਲੀ ਸਾਈਡ ਵੀ ਤੇ ਹਿਮਾਚਲ ਦੇ ਵਿੱਚ ਵੀ ਮੌਸਮ ਮੈਦਾਨੀ ਖੇਤਰਾਂ ਵਿੱਚ ਸਾਫ਼ ਆ, ਉੱਪਰ ਬਰਫ਼ਬਾਰੀ ਹੈ, ਤੁਸੀਂ ਦੇਖ ਸਕਦੇ ਹੋ। ਦਿੱਲੀ ਵਾਲੀ ਸਾਈਡ ਵੀ ਜਿਹੜਾ ਮੌਸਮ ਆਮ ਤੌਰ ਤੇ ਠੀਕ ਠਾਕ ਆ। ਜੰਮੂ ਦੇ ਵੀ ਥੋੜ੍ਹਾ ਜਿਹਾ ਥੱਲੜੇ ਹਿੱਸੇ ਸਾਫ਼ ਨੇ ਤੇ ਉੱਪਰਲੇ ਹਿੱਸੇ ਵਿੱਚ ਹਲਕੀ ਜਿਹੜੀ ਬਰਫ਼ਬਾਰੀ ਜਾਂ ਧੁੰਦਨੁਮੇ ਜਿਹੇ ਬੱਦਲ ਨੇ ਜਿਹੜੇ ਬਣੇ ਹੋਏ ਨੇ। ਤੇ ਬਾਕੀ ਤੁਹਾਨੂੰ ਦਿਖਾ ਰਹੇ ਇੱਕ ਸਿਸਟਮ ਜਿਹੜਾ ਇਹ ਆ ਰਿਹਾ, ਇਹ ਹੋ ਸਕਦਾ ਪੱਚੀ ਛੱਬੀ ਤਰੀਕ ਤੋਂ ਬਾਅਦ ਨੇੜੇ ਤੇੜੇ ਜਿਹੜਾ ਪੰਜਾਬ ਦੇ ਵੱਲ ਨੂੰ ਕੂਚ ਕਰੇ। ਪੰਜਾਬ, ਰਾਜਸਥਾਨ ਤੇ ਹਰਿਆਣਾ, ਇਹਨਾਂ ਇਲਾਕਿਆਂ ਨੂੰ ਇਹ ਕਵਰ ਜਿਹੜਾ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਇਹ ਜਿਹੜਾ ਸਿਸਟਮ ਆ ਰਿਹਾ ਦਰਮਿਆਨਾ ਸਿਸਟਮ ਆ ਹਜੇ ਤੱਕ ਜੋ ਦਿਖਾਈ ਦੇ ਰਿਹਾ। ਇਸ ਤੋਂ ਬਾਅਦ ਹੋ ਸਕਦਾ ਇਹ, ਕਿਉਂਕਿ ਇਸ ਦੀ ਜਿਹੜਾ ਥੋੜ੍ਹਾ ਸਟਰੋਂਗ ਸਿਸਟਮ ਇਸ ਕਰਕੇ ਦਿਖਾਈ ਦੇ ਰਿਹਾ ਕਿਉਂਕਿ ਇਸ ਦੀ ਬੱਦਲਵਾਈ ਜਿਹੜੀ ਉਹ ਹਜੇ ਗੋਲੇ ਦੀ ਤਰ੍ਹਾਂ ਇਕੱਠੀ ਹੈ, ਤੁਸੀਂ ਦੇਖ ਸਕਦੇ ਹੋ। ਜਦੋਂ ਇਹ ਇਸ ਤਰ੍ਹਾਂ ਟੁੱਟਵੇਂ ਰੂਪ ਵਿੱਚ ਆ ਜੇ, ਇਸ ਤਰ੍ਹਾਂ ਆ ਜੇ, ਫਿਰ ਇਸ ਨੂੰ ਆਪਾਂ ਹਲਕੇ ਤੋਂ ਦਰਮਿਆਨਾ ਕਹਿ ਸਕਦੇ ਹਾਂ। ਜੇਕਰ ਇਹ ਟੁੱਟਵੇਂ ਰੂਪ ਦੇ ਵਿੱਚ ਇਸ ਤਰ੍ਹਾਂ ਆਉਂਦੀ ਆ, ਕਦੇ ਅੱਧੀ ਕਿੱਥੇ ਅੱਧੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਹੁੰਦੀ ਹੈ, ਤਾਂ ਆਪਾਂ ਟੁੱਟਵੇਂ ਰੂਪ ਵਿੱਚ ਕਹਿ ਸਕਦੇ ਹਾਂ। ਅਦਰਵਾਈਜ਼ ਇਹ ਥੋੜ੍ਹਾ ਜਿਹਾ ਹਜੇ ਫਿਲਹਾਲ ਦਰਮਿਆਨੇ ਪੱਧਰ ਦਾ ਜਿਹੜਾ ਸਿਸਟਮ ਆ ਉਹ ਦਿਖਾਈ ਦੇ ਰਿਹਾ। ਤੇ ਇਹ ਪੱਚੀ ਛੱਬੀ ਤਰੀਕ ਤੋਂ ਨੇੜੇ ਤੇੜੇ ਜਿਹੜਾ ਪੰਜਾਬ ਦੇ ਵੱਲ ਨੂੰ ਕਵਰ ਕਰ ਸਕਦਾ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ, ਕਿਉਂਕਿ ਅੱਜ ਇਸ ਦੀ ਇਹ ਬੱਦਲਵਾਈ ਜਿਹੜੀ ਮੂਹਰੇ ਦੇਖ ਸਕਦੇ ਹੋ ਇਸ ਸਮੇਂ ਆ ਰਹੀ ਹੈ ਲਹਿੰਦੇ ਪੰਜਾਬ ਦੇ ਵਿੱਚ ਇਹ, ਤਾਂ ਇਹ ਅੱਜ ਦੇਰ ਸ਼ਾਮ ਤੱਕ ਇਹਨਾਂ ਇਲਾਕਿਆਂ ਦੇ ਵਿੱਚ ਐਂਟਰ ਕਰੂਗੀ। ਕਿਤੇ ਕਿਤੇ ਜਿਹੜੀ ਥੋੜ੍ਹੀ ਥੋੜ੍ਹੀ ਇਹ ਬੱਦਲਵਾਈ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਬਾਕੀ ਮੌਸਮ ਠੀਕ ਠਾਕ ਰਹੂਗਾ, ਖੁਸ਼ਕ ਸਾਫ਼ ਰਹੂਗਾ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਮੀਂਹ ਵਰਗੇ ਹਾਲਾਤ ਨਹੀਂ ਹੋਣਗੇ। ਤਾਪਮਾਨ ਦੀ ਗੱਲ ਕਰੀਏ ਦੋਸਤੋ ਤਾਂ ਦਿਨ ਦੇ ਤਾਪਮਾਨ ਕੱਲ੍ਹ ਜਿਹੜਾ ਰਾਜਸਥਾਨ ਦੇ ਵਿੱਚ ਤਾਪਮਾਨ ਚਾਲੀ ਡਿਗਰੀ ਦੇ ਕਰੀਬ ਪਹੁੰਚ ਗਿਆ ਸੀ, ਪਰੰਤੂ ਹਜੇ ਫਿਲਹਾਲ ਪੰਜਾਬ ਦਾ ਤਾਪਮਾਨ ਜਿਹੜਾ ਉਹ ਪੈਂਤੀ ਕੁ ਡਿਗਰੀ ਦੇ ਕਰੀਬ ਹੀ ਪਹੁੰਚਿਆ ਜਾਂ ਪੈਂਤੀ ਛੱਤੀ ਕਿਸੇ ਇਲਾਕੇ ਦਾ ਹੋ ਸਕਦਾ, ਜ਼ਿਆਦਾਤਰ ਪੈਂਤੀ ਕੁ ਡਿਗਰੀ ਦੇ ਆਸ-ਪਾਸ ਹੀ ਵੱਖ-ਵੱਖ ਖੇਤਰਾਂ ਦਾ ਪਹੁੰਚਿਆ, ਬੱਤੀ ਕੁ ਤੋਂ ਲੈ ਕੇ।
ਅਤੇ ਰਾਤਾਂ ਦੇ ਤਾਪਮਾਨ ਜਿਹੜੇ ਉਹ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਸਤਾਰਾਂ, ਅਠਾਰਾਂ, ਉੱਨੀ ਡਿਗਰੀ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਦੇ ਜਿਹੜੇ ਦਰਜ ਕੀਤੇ ਜਾ ਰਹੇ ਨੇ, ਪਰੰਤੂ ਤਾਪਮਾਨ ਜਿਹੜਾ ਉਹ ਵਧਣਾ ਸ਼ੁਰੂ ਹੋ ਚੁੱਕਿਆ। ਹਜੇ ਫਿਲਹਾਲ ਜਿਹੜਾ ਸਿਸਟਮ ਹੈ ਉਹ ਕੋਈ ਜ਼ਿਆਦਾ ਨੇੜੇ ਨਹੀਂ ਲੱਗ ਰਿਹਾ ਜਾਂ ਕੋਈ ਸਟਰੋਂਗ ਨਹੀਂ ਲੱਗ ਰਿਹਾ। ਸਿਰਫ ਪੱਚੀ ਤਰੀਕ ਦੀ ਦੁਪਹਿਰ ਤੋਂ ਬਾਅਦ ਇਹ ਸਿਸਟਮ ਜਿਹੜਾ ਪੰਜਾਬ ਦੇ ਕੁਝ ਖੇਤਰਾਂ ਵੱਲ ਨੂੰ ਕੂਚ ਕਰਦਾ ਹੋਇਆ ਨਜ਼ਰ ਆਊਗਾ। ਹੋ ਸਕਦਾ ਕੁਝ ਖੇਤਰਾਂ ਨੂੰ ਇਹ ਸਿਸਟਮ ਜਿਹੜਾ ਪ੍ਰਭਾਵਿਤ ਕਰ ਵੀ ਦੇਵੇ, ਮੀਂਹ ਦੀਆਂ ਕਾਰਵਾਈਆਂ ਜਾਂ ਦਰਮਿਆਨੇ ਪੱਧਰ ਦਾ ਜਿਹੜਾ। ਦੋਸਤੋ, ਜੇਕਰ ਕੋਈ ਅਪਡੇਟ ਆਉਂਦੀ ਹੈ ਵੱਡੀ ਬਦਲਾਵ ਦੀ ਤਾਂ ਅਸੀਂ ਉਹ ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਹਾਂਗੇ। ਫਿਲਹਾਲ ਤੁਸੀਂ ਬਣੇ ਰਹੋ mosam punjab T V YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਹਜੇ ਕੋਈ ਵੀ ਜਿਹੜੀ ਇਹ ਆਪਾਂ ਕਹਿ ਸਕਦੇ ਬਦਲਾਅ ਵਾਲੀ ਜਿਹੜੀ ਮੌਸਮ ਦੇ ਵਿੱਚ ਵੱਡੀ ਤਬਦੀਲੀ ਵਾਲੀ ਹਜੇ ਕੋਈ ਅਪਡੇਟ ਨਹੀਂ ਆਈ। ਭਾਰਤੀ ਮੌਸਮ ਵਿਗਿਆਨ ਵੱਲੋਂ ਜਿਹੜੀ ਉਹਨਾਂ ਦੀ ਅਫੀਸ਼ੀਅਲ ਸਾਈਟ ਆ ਉਸ ਦੇ ਉੱਤੇ ਹਜੇ ਪ੍ਰੈਸ ਨੋਟ ਨਹੀਂ ਆਇਆ। ਜਦੋਂ ਵੀ ਆ ਗਿਆ, ਅਸੀਂ ਤੁਹਾਡੇ ਨਾਲ ਲਾਈਵ ਹੋ ਕੇ ਜਾਂ ਵੀਡੀਓ ਬਣਾ ਕੇ ਸਾਂਝਾ ਕਰ ਦੇਵਾਂਗੇ। ਤੁਸੀਂ ਇਸੇ ਤਰ੍ਹਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।